5 ਮਿੰਟਾਂ ਦੀ ਗੱਡੀ ਮਾਰੂ ਪਹਿਲੀ ਤਾਂ ਦੇਖ।
ਹਾਂ ਹਾਂ, ਐ ਕਰ, ਬੈਕ ਲਵਾਵਾਂ, ਬੈਕ ਲਵਾਉਣਾ। ਚੱਲ ਕੱਢ ਲੈ, ਕੱਢ ਲੈ ਜਾ। ਹੇ ਹੇ, ਨਹੀਂ ਮੈਨੂੰ ਪਹਿਲਾਂ ਪਤਾ ਸੀ।
ਕੁਛ ਨਹੀਂ
ਮੈਂ ਚਾਬੀ ਲੈ ਕੇ ਚੱਕ ਕੇ ਗੱਡੀ ਆ, ਚਾਬੀ ਦਿਖਾਈ।
ਨਾ ਚਾਬੀ ਨਾ, ਇਹਦਾ ਨਵੀਂ ਬਣਵਾ ਲਈ ਦੀ, ਮੈਂ ਨਵੀਂ ਬਣਵਾ ਲਈ ਦੀ ਚਾਬੀ।
ਟੁੱਟੀ ਟੁੱਟੀ ਗਈ ਦੀ ਇੱਥੋਂ ਨਾ, ਦਿਖਾ ਦੇ। ਓਏ ਉਹ ਕਾਹਨੂੰ ਟੁੱਟੀ ਦਾ ਹੋਈ ਆਪਣਾ ਉਹ ਸਾਲਾ ਸੁੱਕਿਆ ਜਿਹਾ। ਲੈ
ਕੀ ਹੋ ਗਿਆ?
ਗੱਡੀ ਨੂੰ ਹੱਥ ਫੇਰ ਪਾਈ, ਪਹਿਲਾਂ ਚਲਾਨ ਭਰ। ਪਰਸੋਂ ਨੂੰ ਮੈਨੂੰ ਈਮੇਲ ਆ ਗਈ, ਚੰਡੀਗੜ੍ਹ ਚਲਾਨ ਕਟਾਇਆ ਤੂੰ, ਕਹਿ ਕੇ ਮੈਨੂੰ ਸੰਗਰੂਰ ਕਹਿੰਦਾ ਸੰਗਰੂਰ ਜਾਊਂਗਾ।
ਓਏ ਉਹ ਦੇ ਲਾ, ਓਏ ਉਹ ਲੈ ਕੇ ਆ ਦੀ ਮੇਰਾ ਦੋਸਤ ਆ, ਮੈਂ ਗੱਡੀ ਉਹਨੇ ਕਰਾਇਆ ਉਹ ਜਨਾ।
ਉਹ ਤਾਂ ਕਾਹਨੂੰ ਹਰਾਮੀ ਇੱਕ ਨੰਬਰ ਦਾ, ਕੁੜੀ ਨੂੰ ਮਿਲਣ ਲੱਗਾ ਹੋਇਆ ਕਿਸੇ ਨੂੰ। ਜਾਂ ਫਿਰ ਐਂ ਕਰ ਦੇ, ਗੱਡੀ ਲੈ ਜੀ ਆਪਦੀ, ਉਹ ਸਹੇਲੀ ਨੂੰ ਗਾਹਾਂ ਕਰਕੇ ਨਾ ਉਹਦੀ ਸਹੇਲੀ ਨਾਲ ਮੇਰੀ ਗੱਲ ਕਰਾ ਦੇ।
ਚੱਲ ਹੈ। ਓਏ ਸ਼ਰਮ ਮੰਨ ਲੈ, ਓਏ ਸ਼ਰਮ।
ਉਹ ਯਾਰ ਕੀ ਸ਼ਰਮ ਮੰਨਾਂ ਯਾਰ।
ਵਿਆਹ ਹੈ ਮੇਰੇ ਬੰਦੇ ਵੀ ਸ਼ਰਮ ਮੰਨਦੇ। ਮੈਂ ਕਹਿੰਦਾ ਹੈਰਾਨੀ ਦੀ ਗੱਲ ਹੈ ਯਾਰ, ਜਵਾਕਾਂ ਚੱਲਣਾ ਬੰਦਾ, ਤੂੰ ਦਾੜੀ ਕਿੰਨੀ ਦੇਖ ਲਾ ਦੇਖਣੀ ਨੂੰ।
ਲੈ ਜੀ ਫਿਰ, ਲੈ ਜੀ ਚਾਬੀ, ਲੈ ਜੀ, ਕੋਈ ਨਹੀਂ, ਕੋਈ ਨਾ ਤੂੰ ਚਾਬੀ ਲੈ ਜੀ ਫਿਰ, ਸਜਾ ਗੱਲ ਲੈ ਜੀ ਚਾਬੀ, ਕੋਈ ਨਹੀਂ, ਜਾ ਕੇ ਦਿਖਾਈ ਹੁਣ ਤੂੰ ਫਿਰ।
ਹਾਂ, 2 ਘੰਟੇ ਜਾਣਦੇ ਬਈ ਮਣ ਉਹ ਮੈਂ ਭਰ ਦਾਂਗੇ, ਭਰ ਦਾਂਗੇ ਤੇਰਾ।
ਚਲਾਨ ਭਰ ਪਹਿਲਾਂ, ਚਾਹੇ ਸਾਰਾ ਦਿਨ ਫਿਰੀ ਜਾਈਂ। ਮੈਂ ਨਹੀਂ ਆਏਂ ਕਿਵੇਂ ਭਰ ਦਾਂਗੇ, ਮੈਂ ਤਾਂ ਫੇਰ ਹੱਥ ਲਾਉਣ ਦੇ, ਮੈਂ ਚਲਾਨ ਭਰ, ਜਿਵੇਂ ਮਰਜ਼ੀ ਕਰ।
ਤੂੰ ਰਹਿਣ ਦੇ, ਤੈਨੂੰ ਦੱਸਾਂਗਾ, ਤੂੰ ਚਾਬੀ ਮੈਨੂੰ ਆ ਫੜਾਵੇਂਗਾ।
ਤੂੰ ਮੈਨੂੰ ਚਾਫੜੇ ਨਾਲ ਖਾ ਲਈ ਸਾਲਾ ਚਾਬੀ ਦਾ।
ਆ ਗਿਆ ਚਾਬੀ, ਚਾਬੀ ਗੱਲ ਨਹੀਂ ਖੜ।
ਆਈ ਇਹੀ ਗੱਲ ਹੈ, ਇਹੀ ਗੱਲ ਹੈ, ਇਹੀ ਗੱਲ ਹੈ।
ਇੱਕ 2 ਕੁ ਮਹੀਨੇ ਆਪਣਾ ਬਾਪੂ ਹਜ਼ੂਰ ਸਾਹਿਬ ਨੇ ਗਿਆ ਸੀ ਪਹਿਲਾਂ, ਸੋਤੇ ਸੁਭਾਅ ਵੀ ਵਗ ਗਿਆ ਸੀ, ਉਦੋਂ ਮਗਰੋਂ ਕੱਟਾ ਚੱਲ ਗਿਆ ਵਿਚਾਰਾ।
ਹਾਂ ਹਾਂ ਹਾਂ, ਗਿਆ ਤਾਂ ਹੈਗਾ।
ਲੈ
ਓਏ ਹਾਏ ਓਏ ਰੱਬ, ਬੜੀ ਟੌਪ ਕੁਆਲਿਟੀ ਆਈ ਦੀ ਉਹ, ਕੋਈ ਕੱਟਾ ਇੱਕ ਨੰਬਰ ਕੱਟਾ ਤੀ, ਸਾਣ ਤਿਆਰ ਹੁੰਦਾ ਵਧੀਆ ਉਹ।
ਓਹ ਮੈਨੂੰ ਮੈਂ ਵੀ
ਆ ਸਾਲਾ ਨਾ ਰਾਤ ਨੂੰ ਖੁੱਲ ਕੇ ਆਹ ਖਾ ਗਿਆ ਦਾਣਾ ਜਾ।
ਹਾਂ, ਮੈਂ ਦੇਖਿਆ ਹੈ, ਖਾਂਦਾ ਵੀ ਦੇਖਿਆ ਮੈਂ ਖਾਂਦਾ ਦੇਖਿਆ ਹੈ।
ਹੋਰ ਅੱਛਾ ਜੀ, ਬਾ ਉਹੀ ਤਾਂ ਗੱਲ ਹੈ।
ਹੋਰ ਤੈਂ ਖਵਾਇਆ ਹੈ, ਤੈਂ ਰੱਸਾ ਫੜ ਕੇ ਨਾ ਮੈਨੂੰ ਡਾਕਟਰ ਨੇ ਰਿਪੋਰਟ ਭੇਜਤੀ।
ਹੈਂ ਨਾ ਆਪਾਂ ਨਹੀਂ ਖਵਾਇਆ। ਅੱਛਾ ਜੀ, ਤੈਂ ਕਦੋਂ ਕਰਾ ਲਿਆ?
ਲੈ ਆਹ ਦੇ, ਹਾਏ ਓਏ
ਇਹ ਬੰਦਾ ਕੌਣ ਹੈ? ਮੂੰਹ ਯਾਰ ਦਿਖ ਨਹੀਂ ਰਿਹਾ ਹੈਗਾ ਯਾਰ।
ਨਾ ਨਾ ਦੇਖਦਾ ਨਾ, ਲੈ ਸ਼ਰਮ ਤਾਂ ਨਹੀਂ ਆਈ ਤੈਨੂੰ?
ਤੈਂ ਮੇਰਾ ਸਾਲਾ ਕਦੋਂ ਬਣਾ ਲਈ ਹੋਏ?
ਹਾਂ, ਮੈਂ ਪੁੱਤ ਸਾਰੇ ਕੰਮ ਜਾਣਦਾ, ਮੈਨੂੰ ਪਤਾ ਵੀ ਕਿਹੜੀ ਚੀਜ਼ ਤੋਂ ਕਦੋਂ ਕੰਮ ਲੈਣਾ। ਆਹ ਆਈ ਕੰਮ, ਫੜਾ ਚਾਬੀ ਨਾ।
ਇੱਕ ਗੱਲ ਹੋਰ ਹੈ,
ਹੈਂ?
ਜਦੋਂ ਇਹ 5-5000 ਦੇ ਵਿੱਚ ਹੈ, ਤੈਨੂੰ ਪਤਾ ਹੈ ਮੈਂ 2500 ਬਟੂਈ ਤੈਂ ਕੱਢਿਆ, ਤੈਨੂੰ ਹੀ ਮੈਂ ਦੇਖਿਆ।
ਹਾਂ, ਮੈਨੂੰ ਪਤਾ ਹੈ।
ਮੰਨ ਜਾ, ਕੱਢੇ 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 ਦੀ।
ਚਲ ਆਪਾਂ ਹੁਣ
ਹਾਂ ਸਾਲਾ ਤੂੰ ਵੀ ਲੱਚਾ ਫੁੱਲ ਹੈ, ਤੈਨੂੰ ਦੱਸਤਾ ਮੈਂ।
ਤੇਲ ਪਵਾਈ ਦੇ ਚ, ਤੇਲ ਪਵਾਈ ਦੀ
ਚਲ ਐਂ ਕਰ ਫਿਰ, ਗੱਡੀ ਤਾਂ ਲੈ ਜਾ, ਚੱਲ ਪਹਿਲਾਂ ਚਲਾਨ ਜਾਂ ਅੱਧਾ ਅੱਧਾ ਭਰ ਦਾਂਗੇ।
ਹੈ। ਹਾਂ ਚੱਲ ਫਿਰ ਠੀਕ ਹੈ, ਠੀਕ ਹੈ ਫਿਰ।
ਹੋਰ ਹੈ।
ਹੁਣ ਫੜਾ ਦੇ ਮੈਨੂੰ ਗੱਡੀ, ਹੁਣ 500 ਰੁਪਏ ਦੇ ਤੇਲ ਚ ਪਾਉਣਾ।
ਮੈਂ ਤਾਂ ਨੰਗ ਹੋਇਆ ਕਹਣਾ ਰੁਪਈਆ 41 ਦਾ ਅਕਾਊਂਟ 'ਚ।
ਆਹੋ, ਜਾਣ ਕੇ ਤਾਂ ਮੈਂ ਮਗਣਾ ਉਦੋਂ ਨੰਗ ਹੋ ਜਾਣਾ।
ਨਾ ਨਾ ਸੱਚੀਓ ਆ ਜੀ ਟਾਈਮ ਨਾਲ ਮੈਂ ਛੱਡ ਗਿਆ।
ਹਾਂ ਆਹੋ, ਜਾਣਾ ਉਦੋਂ ਠੇਕੇ 'ਚ ਉਦੋਂ ਲੈਣਾਗਾ ਜਲਬੇ ਦੀ ਬੋਤਲ। ਆਹੋ, ਛੱਡ ਗਿਆ।
ਯਾਰ ਸਾਲਾ ਸੁੱਕਾ ਜਿਹਾ ਹੈਗਾ ਸਕੀਮੀਆਂ ਓਏ। ਚੱਲ ਮੈਂ ਵੀ ਆਪਾਂ ਵੀ ਚਲੀਏ ਧਰਨੇ ਤੇ।
ਓਏ ਹਾਂ ਵੀ ਖਜ਼ਾਨਚੀ ਸਾਹਿਬ,
ਹਾਂ ਬਾਪੂ।
ਮੈਨੂੰ ਕੱਲ ਦੀ ਸਮਝ ਨਹੀਂ ਆਉਂਦੀ, ਜਿਹਨੂੰ ਕੋਈ ਘਰੇ 10 ਰੁਪਏ ਦਿੰਦਾ ਉਹ ਪਿੰਡ ਦੇ ਖਜ਼ਾਨਚੀ ਬਣਾਤਾ ਯੂਨੀਅਨ ਦਾ।
ਬਾਪੂ ਹੁਣ ਤੂੰ ਤਾਂ ਨਾ ਮਜ਼ਾਕ ਕਰ, ਪਹਿਲਾਂ ਲੋਕ ਬਥੇਰੇ ਕਰੀ ਆਏ ਨੇ।
ਲੋਕ ਤਾਂ ਪਤਾ ਕਰਨਗੇ ਹੁਣ।
ਤਾਂ ਹੁਣ ਤੈਨੂੰ ਕੀ ਚਾਹੀਦਾ ਬਾਪੂ?
ਮੇਰੀ ਗੱਲ ਸੁਣ ਪੁੱਤ, ਤੈਨੂੰ ਕੁਛ ਨਹੀਂ ਮਿਲਣਾ ਕੰਮਾਂ ਚੋਂ, ਘਰੇ ਕੰਮ ਕਰ ਲਿਆ ਕਰ।
ਉਹ ਇਹ ਤਾਂ ਨੌਲੇਜ ਵਧੇ ਬਾਪੂ ਇਹ ਕੰਮਾਂ 'ਚ।
ਉਹ ਪੁੱਤ ਕਾਹਦੀ ਨੌਲੇਜ ਵੱਧਦੀ ਆ? ਮੇਰੀ ਗੱਲ ਸੁਣ, ਮੈਂ ਜਾ ਕੇ ਆਉਣਾ ਭੋਗ ਰਿਸ਼ਤਾ, ਆਪਣੇ ਰਿਸ਼ਤੇ ਦੀ ਭੋਗ ਆਗਾ, ਉੱਥੇ ਜਾ ਕੇ ਆਉਣਾ, ਠੀਕ ਆ?
ਹਾਂ,
ਤੂੰ ਉਹ ਤੇਰੇ ਭਾਈ ਨੂੰ ਅਮਨ ਨੂੰ ਨਾਲ ਲਾ ਕੇ ਨਾ ਆਪਣੀ ਮੰਡੀ ਸਰੋਂ ਪਈ ਆ।
ਸਰੋਂ ਲਾਈ ਦੀ ਬਾਪੂ ਐਤਕੀ ਆਪਾਂ।
ਉਹ ਪੁੱਤ ਉਹ ਤੈਨੂੰ ਟੱਟੂ ਦਾ ਪਤਾ ਹੈਗਾ, ਤੜਕੇ ਚੱਕ ਕੇ ਮੂੰਹ ਘਰੋਂ ਬਾਹਰ ਨਿਕਲ ਜਾਂਦਾ ਹੈਗਾ। ਉਹ ਜੇ ਤੈਨੂੰ ਇੰਨੀ ਨੌਲੇਜ ਹੋਈ ਤੂੰ ਪ੍ਰਧਾਨ ਨਾ ਬਣ ਗਿਆ ਨਾ ਯੂਨੀਅਨ ਦਾ, ਜਾ ਕੇ ਤੂੰ ਖਜ਼ਾਨਚੀ ਬਣਾਤਾ।
ਫਿਰ ਉਹਨੂੰ ਕਹਿ ਦੂੰ, ਉਹ ਜਾਂਦਾ, ਮੈਂ ਉਹਨੂੰ ਖੇਤ ਮੈਂ ਉਹਨੂੰ ਬੁਲਾਣਾ।
ਉਹ ਤੇ ਮੇਰੀ ਗੱਲ ਸੁਣੋ, ਆਪਣੇ ਅੱਧੇ ਵਿੱਘਾ ਸਰੋਂ ਲਾਈ ਹੋਈ ਆ, ਮੰਡੀ 'ਚ ਪਈ ਆ।
ਅੱਛਾ, ਮੈਂ ਉਹਨੂੰ ਸਾਦਾ ਇੱਕ ਮਿੰਟ।
ਉਹ ਸੌਂਤਾ ਲਾ ਮੇਰੀ ਗੱਲ, ਉਹ ਸੌਂਤਾ ਲਾ ਤਾਂ ਮੈਂ,
ਉਹ ਜਾਂਦਾ ਉਹ। ਓਏ ਆਈ ਬਾਪੂ ਸਾਦਾ ਬੰਦ ਕਰਿਆ ਇਹਨੂੰ।
ਉਹ ਤੂੰ ਤਾਂ ਸੁਣ ਲੈ ਪਹਿਲਾਂ ਮੇਰੀ ਗੱਲ ਸੁਣੋ। ਉੱਥੇ ਆਪਣੀ ਮੰਡੀ ਸਰੋਂ ਪਈ ਆ, ਇਹ ਲਾ ਕੇ ਇਹਨੂੰ ਪਤਾ ਕਿੱਥੇ।
ਉਹ ਮੈਂ
ਉਹ ਸੌਂਤਾ ਲਾ ਪੈ ਮੇਰੀ ਆ ਕੀ ਸ਼ੈ ਬੋਲਾ ਵਾਂਗੂ ਮਾਈ ਨਾ ਗੱਲ ਸੁਣ ਲਾ।
ਨਾ ਨਾ, ਹਾਂ ਕਢਾ ਦਾਂ, ਕਢਾ ਦਾਂਗੇ, ਕਢਾ ਦਾਂਗੇ, ਕੋਈ ਕਢਾ ਦਾਂ ਗੱਡੀ
ਉਹ ਬਾਪੂ, ਮੈਂ ਉੱਥੇ ਮਾੜਾ ਜਿਹਾ ਪੇਪਰ ਜਿਹਾ ਦੀ ਮੇਰਾ,
ਪੇਪਰ ਕਰ ਲਿਓ, ਟਰੈਕਟਰ ਨਾਲ ਸਰੋਂ ਜਾ ਗਾ ਲਓ ਚੰਗਾ।
ਕਿਵੇਂ?
ਟਰੈਕਟਰ ਨਾਲ ਸਰੋਂ ਗਾ ਲਿਓ ਪੱਲਾ ਵਸਾ ਕੇ, ਭਾਰੀਆਂ ਸਾਰਾ 10 15 ਮਸਾਂ ਹੋਣਗੀਆਂ।
ਅੱਛਾ,
ਉਹ
ਆਪਾਂ ਉਹ ਚੜੰਬਾ ਨਾ ਹੜੰਬੇ ਚੋਂ ਕਢਾ ਦਈਏ।
ਉਹਦੇ ਹੜੰਬੇ ਲੈ ਜੀ ਯਾਰ।
ਮੈਂ ਕੱਲ ਨੂੰ ਕਰ ਲਾਂਗੇ।
ਚਲੋ ਫਿਰ ਕਰ ਲੈਣੇ, ਅੱਜ ਕਰ ਲੈਣੇ, ਕਰ ਲੈ ਬਾਪੂ, ਤੁਹਾਨੂੰ ਗਾਲਾਂ ਹੀ ਨਾ ਦੇ ਬਸ।
ਉਹ ਤੁਸੀਂ ਉਹ ਤੂੰ ਨਾ ਸਮਝ ਕਰ ਲੋਗੇ,
ਮੈਂ ਸਪਰੇਅ ਭੇਜੂ ਨਹੀਂ ਫਿਰ ਉਹ ਹੈ।
ਓਏ ਹਲੇ
ਅੱਛਾ, ਕਰ ਲਾਂਗੇ,
ਕਰ ਲੋਗੇ? ਚੱਲ ਠੀਕ ਆ, ਕਰ ਲਓ, ਕੋਈ ਗੱਲ ਨਹੀਂ, ਮਰਜ਼ੀ ਕਰ ਲਓ।
ਕੱਲ ਨੂੰ ਕਰ ਲਾਂਗੇ ਬਾਪੂ ਯਾਰ,
ਉਹ ਕਰ ਲਾਂਗੇ, ਨਹੀਂ ਕਰ ਲਾਂਗੇ। ਹਾਂ ਬਾਪੂ, ਤੂੰ ਟੈਨਸ਼ਨ ਫਰੀ ਹੋ ਕੇ ਵਗ ਜਾ, ਕਰ ਲਾਂਗੇ।
ਹੁਣ ਕੱਲ ਦੇ ਵਗ ਜਾਓ, ਮੈਂ ਵਗ ਜਾ।
ਹਾਂ ਹਾਂ ਹਾਂ, ਉਹ ਪੇਪਰ
ਮੇਰਾ ਜ਼ਰੂਰੀ ਹੈ ਬਾਪੂ, ਪੇਪਰ ਜ਼ਰੂਰੀ।
ਚੱਲ ਠੀਕ।
ਤਾਂ ਹੁੰਦਾ ਜਾਂਦੇ ਰਹਿਣਗੇ ਉਰੇ
ਉਹ
ਉਹ ਮੈਂ ਜੰਮੀ ਟੱਕਰਾਂ ਯਾਰ ਤੂੰ, ਮੈਂ ਕਹਿੰਦਾ ਜੰਮੀ ਹੱਦ ਕਰੀ ਨਾ ਤੂੰ।
ਤਾਂ। ਉਹ ਨਹੀਂ ਨਹੀਂ ਨਹੀਂ,
ਮੈਂ ਤਾਂ ਕਿਸੇ ਨੇ ਤਾਂ ਟਾਈਮ ਦੇ ਖੜਾ ਯਾਰ। ਮੈਂ
ਉਹ ਭੈਣ ਮਰਾਵੇ ਟਾਈਮ, ਆਪਾਂ ਇਹਦੇ 'ਚ ਚਲਾਨ ਕੱਢ ਲਾਂਗੇ। ਇਹਨੂੰ ਕੀ ਦੱਸਣਾ ਆਪਾਂ, ਬਾਪੂ ਨੂੰ ਕੀ ਪਤਾ ਲੱਗੂ ਵੀ ਕਿੰਨੀ ਕੁ ਸਰੋਂ ਹੋਈ ਆ ਕਿੰਨੀ ਨਾ।
ਕਾ
ਦੋ ਬੋਰੀਆਂ ਬਾਹਰ ਦੀ ਬਾਹਰ ਵੇਚ ਦਾਂਗੇ, ਆਪਣਾ ਚਲਾਨ ਭਰਿਆ ਜਾਊ। ਮੇਰਾ ਦਿਮਾਗ ਐਂ ਕੰਮ ਕਰਿਆ, ਤੂੰ ਉਹੀ ਤੀਵੀਂ ਬਾਜ ਦਾ ਤੀਵੀਂ ਬਾਜ ਹੀ ਰਹੇਗਾ।
ਕੰਮ ਲੋਟ ਨਹੀਂ ਆਉਣਾ। ਓਏ ਐ ਨਹੀਂ ਗੱਲ ਹੁੰਦੀ, ਕੋਈ ਜਵਾਨ ਵੀ ਹੁੰਦੀ ਆ ਕੋਈ।
ਓਏ ਆਸਕਾਂ ਦੀ ਕਾਹਦੀ ਜ਼ਬਾਨ ਹੁੰਦੀ ਐ?
ਲੈ ਹੁਣ ਫੇਰ ਯਾਰ ਉਹੀ ਗੱਲ ਤਾਂ ਹੁਣ ਯਾਰ ਉਹ ਮੈਂ ਤਾਂ ਜਦੋਂ ਗੱਲ ਕਹਿੰਦੀ ਮੈਂ ਆਉਂਦਾ ਆਉਂ, ਮੈਂ ਮਰੀ ਜਨਾ ਗੱਲ ਉਹ
ਆਸ ਤਾਂ ਇੱਥੇ ਗੱਲ ਕਹਿ ਕੇ ਉੱਥੇ ਜਾ ਕੇ ਮੁੱਕਰ ਜਾਂਦੇ ਨੇ। ਅੱਜ ਕੱਲ ਕਾਹਦੀਆਂ ਨਾਲੇ ਪਿਆਰ ਨੇ, ਪਿਆਰ ਤਾਂ ਸਾਡੇ ਵੇਲੇ ਦੀ ਗਲ ਪੜਾ ਦੇ ਲੋਕ ਗਲ
ਉਹ ਭਾਈ ਯਾਰ ਆਹੀ ਹੈ।
ਹੈ।
ਆਹ
ਆਹਾ ਸਰੋਂ ਹੈ।
ਹਾਂ,
ਫਿਰ ਐਂ ਕਰ, ਦੋ ਤਿੰਨ ਹੜੰਬੇ ਹੋਰ ਪੁੱਛ, ਕੋਈ ਇੰਨੀ ਸਰੋਂ ਇੱਕ ਹੜੰਬੇ ਨੇ ਤਾਂ ਕੱਢਣੀ ਨਹੀਂ।
ਇੱਕ ਨਾ ਬੰਦ ਨਹੀਂ ਕੰਮ।
ਤੇ ਸਾਲਾ ਸ਼ਰਮ ਨਹੀਂ ਆਉਂਦੀ ਇੰਨੀ ਕਿ ਸਰੋਂ ਖਾਤਰ ਇੱਕ ਹੜੰਬਾ?
ਓਏ ਹੁਣ ਮੈਂ ਹੁਣ ਦੱਸ, ਆੜਾਂ ਤਾਂ ਲਾਈਆਂ ਹੋਈਆਂ ਦੀ ਹੁਣ ਬਰਸੀਨ ਵਾਲੇ ਤੇ।
ਨਾ ਉਹ ਤਾਂ ਮੇਰੇ ਨਾਲ ਖਾ ਕੇ ਡੋਡੇ ਰੋਜ਼ ਖੇਤ ਪਾਇਆ ਦੀ, ਅੱਗੇ ਚਾਹ ਬਣਾ, ਰੋਟੀ ਗੁੜ ਸਾਰਾ ਕੁਛ, ਅੱਗੇ ਮੈਂ ਤਾਂ ਸਰੋਂ ਗੁੱਡੂ। ਆਹਾ ਦੇਖ ਲੈ।
ਓਏ ਐ ਹੁਣ ਤੈਨੂੰ ਨਹੀਂ ਪਤਾ ਇਹ ਚੀਜ਼ ਦਾ, ਤੂੰ ਕਿਤੇ ਕਿਸੇ ਦੇ ਗੇੜਾ ਮਾਰਿਆ ਵੀ ਐ? ਤੂੰ ਤਾਂ ਜਾ ਕੇ ਅੰਮ੍ਰਿਤਸਰ ਵਗ ਗਿਆ ਉੱਥੇ ਆ ਕੇ ਮੈਂ ਭਗਤੀ ਜੋ ਗੱਲ ਐ
ਚਲੋ ਤਾਂ ਫਿਰ ਉਹ ਤਾਂ ਮੇਰਾ ਅੱਡਾ ਗੱਲ ਆ। ਨਹੀਂ
ਕਰਕੇ ਕੁੱਲ ਦੁਨੀਆ ਦਾ ਨਸ਼ਾ, ਹੁਣ ਗਿਆਨੀ ਤਾਂ ਨਹੀਂ ਬਣ ਗਿਆ।
ਨਾਲੇ ਇੰਨੇ ਕ ਸਰੋਂ ਨਾਲ ਨਹੀਂ ਤੇਰਾ ਹੀਲਾ ਹੋਣਾ ਫਿਰ। ਉਹ ਤਾਂ ਚੰਡੀਗੜ੍ਹ ਕਟਾਦਾ ਚਲਾਣ ਜਾ ਕੇ।
ਫਿਰ ਉਹ ਤਾਂ ਹੁਣ ਮੈਨੂੰ ਨਹੀਂ ਪਤਾ, ਸਰੋਂ ਤਾਂ ਇੰਨੀ ਕੀ ਬਾਬਾ ਗੁਰੂ।
ਤੇ ਮੈਂ ਤਾਂ ਤੇਰੇ ਆਸਰੀ ਆ ਗਿਆ ਵੀ ਉੱਥੇ ਸਰੋਂ ਪਤਾ ਹੀ ਪਈ ਆ, ਉਹਦੇ ਵਿੱਚੋਂ ਕੱਢ ਲਾਂਗੇ ਰੁਪਈਏ। ਇਹ ਚੋਂ ਕੀ ਕੱਢਾਂਗੇ, ਕੀ ਛੱਡਾਂਗੇ? ਇਹਦੇ ਨੂੰ ਬਹੁਤ ਹੜੰਬੇ ਵਾਲਾ ਰੁਪਈਏ ਲੈ ਜੂ।
ਫਿਰ ਉਹ ਹੱਲ ਕਰ ਯਾਰ, ਮੈਨੂੰ ਨਹੀਂ ਪਤਾ ਇਹ ਗੱਲ ਦਾ।
ਤੂੰ ਐਂ ਕਰ, ਉਹ ਹੜੰਬੇ ਵਾਲਾ ਖੜਾ, ਉਹਨੂੰ ਹਾਕ ਮਾਰ ਮੇਰੇ ਸਾਲ ਨੂੰ ਪਹਿਲਾਂ ਤਾਂ।
ਆ ਇੰਨੀ ਕੁ ਤੇਰੇ ਲਵੇ ਐ,
ਉਹ ਤੋਂ ਪੁੱਛਦਾ ਸੀ ਕਿੰਨੇ ਰੁਪਈਏ ਲਊ ਹੈਂ।
ਲਵੇ ਜਾ ਕੇ ਬੁਲਾ।
ਹਾਂ ਪੁੱਛ ਪੁੱਛ ਉਹਨੂੰ, ਲਿਆ ਬੁਲਾ ਕੇ ਇੱਧਰ।
ਹੈਲੋ ਓਏ,
ਸਾਏ ਵੀ ਡੰਗਰੀ ਐ।
ਓਏ ਆ ਜਾ ਉਰੀ
ਇੱਧਰ ਆ, ਇੱਧਰ ਖੜਕਾ ਜਾਂ ਗੱਲ ਕਰੀਏ ਕੋਈ।
ਇੱਧਰ ਆ, ਮੜਾ ਖੜਕਾ ਹੋਈ ਗੱਲ ਕਰਨੀ ਹੈ, ਆਏ ਮੜਾ ਜਾ।
ਆਓ।
ਕੀ ਰੇਟ ਰੂਟ ਚੱਲਦਾ ਸਰੋਂ ਦਾ ਹੁਣ?
ਰੇਡ ਰੂਟ ਨਹੀਂ ਬਾਈ, ਆਪਣਾ ਤਾਂ ਸਿੱਧਾ ਫੂਸ ਤੇ ਹੈ।
ਪੂਛ ਤੇ ਕਿਵੇਂ?
ਫੂਸ ਬਸ ਬੰਦਾ ਛੱਡ ਜਾਂਦਾ ਹੈਗਾ, ਆਪਾਂ ਫੂਸ ਚੱਕ ਲੈਨੇ ਆ ਮਗਰੋਂ।
ਅੱਛਾ, ਐ ਨਹੀਂ ਹੁੰਦਾ ਰੁਪਈਏ ਰੁਪਈਆਂ ਦਾ ਕੰਮ।
ਨਾ ਨਾ, ਆਪਣਾ ਸਿੱਧਾ ਫੂਸ ਤੇ ਹੈ। ਰੁਪਈਏ ਵਾਲਾ ਵੀ ਹੈਗਾ, ਉਹ ਹੜੰਬਾ ਆਇਆ ਨਹੀਂ ਹੈਗਾ ਅੱਜ। ਜੇ ਰੁਪਈਏ ਵਾਲੇ ਤੇ ਕਢਾਓ ਤਾਂ ਕਢਾ ਲਓ।
ਅੱਛਾ, ਨਾ ਨਾ, ਤੂੰ ਹੀ ਕੱਢ ਦੀ ਕੋਈ ਨੀ, ਤੂੰ ਬੰਦਾ ਵਧੀਆ ਲੱਗਦਾ। ਖੈਰ
ਨਾ, ਉਹ ਤਾਂ ਆਪਣਾ ਕੰਮ ਇੱਕ ਨੰਬਰ ਹੈਗਾ, ਦੇਖ ਲੈ ਜਾਏ, ਉਹਦੇ ਚੱਲਦਾ ਹੜੰਬਾ, ਬੰਦੇ ਵੀ ਹੈਗੇ ਨੇ।
ਹੈਗਾ ਟਾਈਮ ਫਿਰ ਸਾਡੇ ਖਾਤਰ।
ਟਾਈਮ ਹੀ ਟਾਈਮ ਹੈ। ਦੱਸ ਕਿੱਥੇ ਸਰੋਂ ਆਪਣੀ?
ਸਰੋਂ ਤਾਂ ਆਪਣੀ ਐ ਤਾਂ ਆਹ ਤਾਂ ਅੱਡਾਂ ਵਾਲੀ ਐ, ਸਰੋਂ ਤਾਂ ਬਹੁਤ ਪਈ ਆ ਪਰਾਂ ਉਰਾਂ।
ਆ ਹੈਗੀ ਇੰਨੀ ਕੀ ਬਸ।
ਔਰ ਮੈਂ ਇਕੱਠੀ ਨੂੰ ਹਵਾ ਨਹੀਂ ਨਾ ਲੱਗਣੀ। ਸਰੋਂ ਤੇ ਜੇ ਤੈਨੂੰ ਸਰੋਂ ਦਿਖਾਤੀ ਤਾਂ ਮੰਗਲੀ ਡਿੱਗ ਪਏਗਾ ਐ।
ਹਾਂ
ਤਿੰਨ ਚਾਰ ਢੇਰ ਨੇ ਆਪਣੇ।
ਤਿੰਨ ਚਾਰ ਢੇਰ ਨੇ ਉਹ ਪਰਾਂ ਉਰਾਂ ਤਾਂ ਖਾਸੀ ਪਈ ਐ।
ਉਹ ਟਰਾਲੀ ਲੱਗੀ ਹੈ, ਉਹ ਆਪਣੀ ਮੈਂ ਹਾਂ ਨੌਕਰ ਆਪਣਾ ਉਹ।
ਅੱਛਾ, ਉਹ ਟਰਾਲੀ ਠੀਕ ਹੈ।
ਹੋਰ
ਪਹਿਲਾਂ ਐ ਕਰ, ਪਹਿਲਾਂ ਤੂੰ ਇੰਨੀ ਕੱਢ ਦੇ ਤੇ ਦੇਖੀ ਵੀ ਤੂੰ ਕਿਵੇਂ ਤੇਰਾ ਝੱਕ ਕਿਵੇਂ ਚਕੇਰਨਾ ਕੂਰਦਾ, ਉਹਨਾਂ ਕਿਤੇ ਵਿੱਚ ਹੀ ਰੋਲ ਦਿੰਦਾ ਨੇ।
ਉਹ ਫਿਰ ਤੁਸੀਂ ਐ ਕਰੋ,
ਤੇ ਹੜੰਬਾ ਹੀ ਦੇਖ ਲੈ ਵੀ, ਹੜੰਬਾ ਹੀ ਲੈ
ਹਾਂ,
ਮੇਰੀ ਗੱਲ ਸੁਣ ਯਾਰ, ਉੱਥੋਂ ਇੱਥੇ ਲਿਆਉਣ ਚ ਪਾਈਆ ਤੇਲ ਮੱਚੂ, ਉਹਨੇ ਸਰੋਂ ਨਿਕਲ ਜੂ, ਉਹ ਉੱਥੇ ਸਿੱਟ ਲਓ।
ਉਹ ਨਾ ਨਾ ਲਾ, ਉਹਦੇ ਵਿੱਚ ਰਲ ਜੂ ਯਾਰ।
ਕੌਣ ਰਾਜ ਜੂਗੀ, ਅਸੀਂ ਦਾਣਾ ਤੇ ਤੂੰ ਹੁਣ ਦਿੰਦੇ।
ਉਹ ਨਹੀਂ ਰੱਖਦੀ, ਉਹ ਨਿਕਲ ਜੂਗੀ ਹੁਣ
ਸਾਨੂੰ ਕਲੇਸ਼, ਅਸੀਂ ਨੇ ਕਲੇਸ਼
ਹੈ
ਉਹਦਾ ਬਾਈ ਮੇਰੀ ਸੁਣ ਗੱਲ, ਉੱਥੋਂ ਇੱਥੇ ਤੱਕ ਤੇਰੀ ਸਰੋਂ ਨਿਕਲ ਜੂ ਇੰਨੀ।
ਕਰਨੀ ਨਹੀਂ ਕਿਸੇ ਨਾਲ।
ਐਡਾ ਦਾਣਾ ਸਾਡੇ ਸਰੋਂ ਦਾ ਐਡਾ, ਉਹ
ਹਾਂ
ਉਹ ਚਾਹੇ ਐਡਾ ਹੋਵੇ, ਉੱਥੇ ਹੀ ਨਿਕਲ
ਬਰੀਕ।
ਸਪੈਸ਼ਲ ਹੈ ਤਾਂ ਸਪੈਸ਼ਲ ਹੈ।
ਜੂ। ਮੈਂ ਕੱਢਦਾ ਹੀ ਫੂਸ ਫੂਸ ਤੇ ਆ, ਮੈਂ ਕਿਹੜਾ ਰੁਪਈਆ ਮੰਗਦਾ।
ਚਲ ਹੈ
ਕਿਵੇਂ ਕਰੀਏ ਫਿਰ?
ਉੱਥੇ ਮੇਰਾ ਹੁਣ ਸੈੱਟ ਕਰਕੇ ਖੜਾਇਆ ਹੋਇਆ, ਇੱਕ ਥਾਂ ਚੱਲੀ ਜਾਂਦਾ।
ਚੱਲ ਲੈ ਫਿਰ ਸਾਥ ਉੱਤੇ ਭਰੇ ਭਰੇ ਹੱਥ ਨੂੰ ਵਿੱਚ ਲਾ ਦੇ ਉੱਤੇ ਕਿ ਨਹੀਂ
ਹਾਂ, ਕਿਹੜੇ?
ਨਾ ਭਰੇ ਤਾਂ ਲਾ ਲੈਣਗੇ ਬੰਦੇ, ਬੰਦੇ ਹੈਗੇ ਨੇ ਉਹਦੇ।
ਆਪੀ।
ਹਾਂ, ਆਪ ਹੀ ਲਾ ਲੈਣਗੇ।
ਅਸੀਂ ਨਾ ਲੱਗਣਾ ਇੱਥੇ, ਚੱਕ
ਹਾਂ
ਲਾ ਨਾ ਚੱਕ ਕੇ ਲੈ ਕੇ ਛੱਡ ਦਿਓ ਬਸ ਉੱਥੇ।
ਕੇ ਲਿਆ ਕੇ ਧਰਦਾ ਤੇਰੇ ਖੜਾ ਕਰਦਾ। ਅੱਛਾ ਬਸ ਠੀਕ ਹੈ, ਚਲ ਉੱਥੇ ਹੀ ਲੈ ਆਉਣਾ ਫਿਰ, ਹਨਾ?
ਚਲ ਫੇਰ ਆਓ
ਆਹੀ ਬਸ, ਇੰਨਾ ਕੀ ਹੈ,
ਇੰਨਾ ਨਹੀਂ
ਨਹੀਂ ਤੂੰ ਤਾਂ ਸਰੋਂ ਤਾਂ ਆਈ ਜਾਊ, ਸਰੋਂ ਤਾਂ ਆਈ ਜਾਊ, ਕੋਈ ਨਹੀਂ।
ਹੋਰ ਕਿੱਥੇ ਲੈ।
ਤੂੰ ਐ ਆਖੇਂਗਾ ਵੀ ਮੈਨੂੰ ਇੱਥੇ ਮੱਛਰਦਾਨੀ ਲਾ ਕੇ ਪਾ ਦਊ,
ਹਾਂ,
ਬਸ ਠੀਕ ਹੈ,
ਤੈਨੂੰ 2 ਦਿਨ ਚੱਲੀ ਜਾਵੇ।
ਟਾਈਮ ਖਾਸਾ ਲੱਗੂ। ਤੂੰ ਮੈਂ ਤਾਂ
ਹਾਂ
ਬਸ ਲਿਆ ਫਿਰ, ਅੱਜ ਤੋਂ ਬਾਅਦ ਤੁਹਾਡੀ ਵਾਰੀ ਓ ਹੈ।
ਕੋਈ ਨਹੀਂ, ਕੋਈ ਸਰੀਰ ਬੰਨ ਲੈ, ਸਾਨੂੰ ਟਾਈਮ ਲੱਗੂ ਸਰੋਂ ਲਿਆਉਣ ਚ। ਲੈ ਵੀ ਬਣ ਗਿਆ ਕੰਮ।
ਓਏ ਮੈਂ ਤੈਨੂੰ ਕੱਲ ਹੋਰ ਕਹਿਣਾ, ਮੇਰਾ ਸਾਲਾ ਭਰੀਆਂ ਦਾ 10 ਨੇ, ਤੈਂ ਉਹਨੂੰ ਉਹੀ ਕਹਤਾ ਸਾਡੀ ਇੰਨੀ ਸਿਰੋਂ ਫਲਾਣਾ ਸਾਰਾ ਕਿੱਥੋਂ ਪੂਰੀ ਕਰੇਗਾ?
ਹਾਂ, ਇਹ ਤਾਂ ਉਹ ਗੱਲ ਹੋ ਗਈ, ਕਹਿੰਦਾ ਇੱਕ ਦੋ ਪੈਗ ਲਾ ਕੇ ਲੱਗਦਾ ਸਾਰਾ ਪਿੰਡ ਮਿੱਤਰਾਂ ਦਾ। ਜਿਹੜੀ ਤੇ ਭਰੀ ਭਰੀ ਦੀ ਨਹੀਂ ਹੈਗੀ, ਚੱਕ ਲਿਆ ਬਸ।
ਹਾਂ
ਇੱਥੇ ਭੈਣ ਦਾ ਖਸਮ ਨਾਂ ਲਿਖਿਆ ਕਿਸੇ ਦਾ,
ਓਏ ਨੋ ਮੇਰਾ ਸਾਲਾ ਊਣਾ ਮੜਵਾ ਦੀ।
ਕੁਛ ਨਹੀਂ ਹੁੰਦਾ। ਆਹੀ ਕੁਛ ਕੀਤਾ ਹੁਣ ਫਿਰ, ਜੇ ਤਾਂ ਰੁਪਈਏ ਪੂਰੇ ਕਰਨੇ ਨਹੀਂ ਹੋਣਗੇ, ਨਹੀਂ ਫਿਰ ਚੱਲ ਘਰੇ ਚੱਲੀਏ।
ਨਾ ਨਾ ਰੁਪਏ ਤਾਂ ਪੂਰੇ ਕਰਨੇ ਨੇ।
ਪਰ ਇਹ ਚੋਂ ਭਾਲਦਾ ਹੂੰ 10 ਬੋਰੀਆਂ ਸਰੋਂ ਦੀਆਂ ਹੈ
ਚੱਲ ਫਿਰ, ਚੱਲ ਪੈ ਫਿਰ,
ਤਾਂ ਜਿੱਧਰ ਨੂੰ ਤੇਰਾ ਮੂੰਹ ਹੁੰਦਾ ਉਹੀ ਢੇਰੀ ਲੈ ਵੱਜ, ਇੱਕ ਇੱਕ ਸਾਰਿਆਂ ਨੂੰ ਚੱਕ ਲਿਆ।
ਆ ਜਾ ਫਿਰ ਨਾ ਚੱਲ ਫਿਰ, ਤੂੰ ਤਾਂ ਦੋ ਦੋ ਚੱਕੀ ਮੇਰਾ ਸਾਲਿਆ, ਆ ਜਾ।
ਇਹ ਤਾਂ ਔਖੇ ਵੇਲੇ ਪਿੰਡ ਹੀ ਕੰਮ ਆਉਂਦਾ ਬੱਲਿਆ ਹੈ। ਅੱਛਾ ਐਂ ਕਰ ਓਏ, ਮੋਟਰਸਾਈਕਲ ਕਸਟਰਡ ਮੈਂ ਪਿੱਛੋਂ ਫੜ ਕੇ ਬਹਿ ਜਾ ਕਰੂੰ।
ਹੈਂ
ਚੱਲ
ਨਾ ਮੋਟ, ਮੈਂ ਕਹਿਣਾ ਗੱਲ ਮੂੰਗਫਲੀ ਲਿਆਉਣੀ ਐ, ਇਹ ਤੇ ਕਿਵੇਂ ਟਿਕੂਗੀ?
ਆਹ ਦੇ ਖੜਾ ਛੋਟਾ ਹਾਥੀ ਜਾ, ਇਹ ਤਾਂ ਬੰਦੇ ਤੋਂ ਪੁੱਛ ਕੇ ਲੈ ਜਾਈਏ ਅਸੀਂ।
ਮੇਰੀ ਨਿਗਾਹ ਇਸੀ ਜੀ ਐ। ਆ ਜਾ,
ਹੈ ਹੈਗਾ ਕੋਈ
ਬੰਦਾ ਤਾਂ ਹੈ ਨਹੀਂ ਕੋਈ।
ਚਾਬੀ ਦਾ ਵਿੱਚ ਪਈ, ਮੈਂ ਕਹਿਣਾ ਚੱਕ ਦੇਈ ਓਏ।
ਹਾਂ ਊਣਾ ਗਲ ਪੈ ਜੇ,
ਗਲ ਪੈ ਇਹਨੂੰ ਕਿਹੜਾ ਆਪਣੇ ਪਿੰਡ ਦਾ ਦਿਖੂ ਕਿਸੇ ਦਾ ਗਲ। ਤੂੰ ਵਿੱਚ ਬੈਠ ਯਾਰ, ਗਲ ਪੈ ਇਹਨੂੰ ਦੱਸ ਜਾ, ਆ ਜਾ ਬੈਠ ਵਿੱਚ। ਹੋਰ ਇਹਦਾ ਆਪਣੇ ਬੰਦੇ ਦੀ ਹੋ ਕਿਸੇ ਦਾ ਮੈਨੂੰ ਲੱਗਦਾ।
ਚੱਕ ਦੇ, ਕੁਛ ਨਹੀਂ ਹੁੰਦਾ।
ਇੱਕ ਗੱਲ ਹੈ, ਛਿੱਤਰ ਪੈਣ ਲੱਗੇ ਬਾਈ ਬਣ ਕੇ ਬਚਾ ਲਈ ਹੈ ਨਾ।
ਓਏ ਆ ਜਾ ਗਿਆ। ਓਏ ਉਹ ਪਰਾਂ ਹੀ ਚੱਕਾਂਗੇ।
ਕਿਹੜੀ? ਉਹ ਮੇਰਾ ਸਾਲਾ ਤਾਂ ਗਿੱਲੀ ਐ, ਇਹ ਤਾਂ ਗਿੱਲੀ ਐ।
ਹੈਂ? ਓਏ ਦੱਸ ਆਪਣਾ ਕਿਹੜਾ ਮੁੱਲ ਲਈ ਆ ਮੇਰਾ ਸਾਲਾ, ਜਿਹੜੀ ਅੜਦੇ ਚੱਕ ਲੈ।
ਉਹ ਇਹਦਾ ਦੁੱਧ ਹੀ ਨਿਕਲੂ, ਇਹ ਕਾਹਨੂੰ ਖਰਾਬ ਕਰਨਾ ਕਿਸੇ ਦੀ? ਜੇ ਧਰਨੀ ਧਰ ਲੈ, ਫਰੀ ਦੀ ਆ, ਚੱਲ ਫਿਰ ਧਰ ਲੈ, ਹੋਰ ਕੀ।
ਹੈਂ, ਚੱਲ ਪਾਪਾ ਹੱਥ ਪਾ ਇਹਨੂੰ।
ਮੱਠੀਆਂ ਦੀ ਮੱਲਾ ਹਨਾ ਓਏ।
ਚੱਕ ਲੈ, ਚੱਕ ਲੈ, ਮਾਰ ਵਿੱਚ। ਓਏ ਆ ਨਹੀਂ ਰਹੇ ਬੰਦੇ।
ਓਏ ਹੋਰ
ਮੈਂ ਲਾ ਗਿਆ, ਮੈਂ ਲਾ ਗਿਆ ਮੈਂ।
ਉਹ ਬਾਈ ਯਾਰ, ਕਿੰਨੀ ਕੁ ਸਰੋਂ ਰਹਿ ਗਈ? ਘੰਟਾ ਹੋ ਗਿਆ ਸਾਨੂੰ ਇੱਥੇ।
ਇਹਦਾ ਪਤਾ ਗੱਲ ਕੀ ਹੈ, ਇਹਦਾ ਹੱਥਾਂ ਤੱਕ ਸਰੋਂ ਆਊ, ਆਪਣੇ
ਹਾਂ,
ਹਾਂ,
ਸਾਰੀ ਲੈ ਲਈ, ਇਹ ਖਰੀਦ ਲਈ, ਤੂੰ ਚੱਕੀ ਚੱਲੋ।
ਹੱਥਾਂ ਦਾ ਮਤਲਬ ਨਹੀਂ।
ਇਹ ਤਾਂ ਤੁਸੀਂ ਕਾਰਡ ਕੂਡ ਲਾਉਣਾ ਇੱਕ ਅੱਧਾ ਹੋਰ ਲਾ ਲਓ, ਤਾਂ 2-3 ਘੰਟੇ ਲੱਗਣਗੇ ਜੇ।
ਉਹਦਾ ਗੱਲ ਹੈ। ਲਾ ਲਓ, ਲਾ ਲਓ, ਭਰੀਆਂ ਲਾਓ ਮੇਰਾ ਵੀਰ, ਲਾਓ।
ਲਾਹੋ ਛੇਤੀ ਯਾਰ, ਅਸੀਂ ਹੋਰ ਲਿਆਉਣੀ ਭਰ ਕੇ।
ਅਸੀਂ ਹੱਕ ਨਾ ਪੀਟਰ ਜਾ, ਲਾ ਲਾ ਲਾ, ਚੱਕ ਦੇ ਕਰਾਂ ਦੇ
ਚਲੋ ਲਾਹੋ ਲਾਹੋ, ਕਿਉਂ ਲਾਤੀ?
ਲਾ ਕੇ, ਲਾ ਕੇ ਹੁਣ ਲਾ ਦੇ।
ਹੋਰ ਤੇ ਇੱਕ ਤੇਜ਼ ਕਰੋ, ਆਪਣੇ ਕੰਮ ਬਹੁਤ ਆ ਆਪਣੇ ਸਿਰ ਹਜੇ।
ਹੈਂ, ਓਏ ਕਹਿੰਦੇ ਭਰੀ ਵਿੱਚ ਰੋਲ ਜੂਗੀ, ਚੱਕ ਦੇ ਤੂੰ ਪੀਟਰ, ਚੱਕ ਦੇ ਯਾਰ। ਹੋਰ ਹੁਣ
ਇਹਨਾਂ ਨੇ ਬੜਾ ਲਹੂ ਪੀਤਾ ਹੈ। ਟੈਂਪੂ ਨੇ ਰਾਕਟੀ ਬਣਾਈ ਫਿਰਦੇ ਨੇ। ਮੈਨੂੰ ਲੱਗਦਾ ਭਰੇ ਜੇ ਮੇਰੇ ਵੀ ਦੋ ਘੱਟ ਹੀ ਲੱਗਦੇ ਨੇ, ਚੱਕੇ ਲੱਗਦੇ ਇਹਨਾਂ ਦੇ।
ਮੈਨੂੰ ਲੱਗਦਾ ਉਹ ਬੈਠਾਗਾ। ਓਏ ਇੱਥੇ ਬੈਠਾ ਤੂੰ, ਮੈਂ ਤੈਨੂੰ ਸਾਰੀ ਮੰਡੀ 'ਚ ਲੱਭਦਾ ਫਿਰਦਾ।
ਉਹ ਭਰਾਵਾ, ਮੈਂ ਦੁਖੀ ਹੋਇਆ ਪਿਆ ਯਾਰ।
ਕੀ ਹੋ ਗਿਆ?
ਮੇਰਾ ਹਾਂ ਮੈਂ ਟਰੈਕਟਰ ਕਣੀ ਝਾਕਣ ਨੂੰ ਜੀ ਨਹੀਂ ਕਰਦਾ, ਟਰੈਕਟਰ ਲੇਰਾ ਮਾਰਦਾ। ਗਿੱਲੀ ਸਰੋਂ, ਸੁੱਕੀ ਸਰੋਂ, ਸਾਰਾ ਕੁਝ ਖਾਂ ਵਿੱਚ ਹੀ ਚਲਾਈ ਜਾਂਦੇ ਨੇ। ਦੋ ਵਾਰ ਹੜੰਬਾ ਚੋਕ ਕਰਤਾ ਮੇਰਾ। ਆ ਟੈਂਪੂ ਝਾੜ ਗਿਆ ਕਿਤੇ ਖਸਮਾਂ ਨੂੰ, ਉਹ ਮੇਰਾ ਰਾਕਟ ਬਣਾਈ ਫਿਰਦੇ ਨੇ ਉਹਦਾ। ਆਹ ਦੇਖ ਲੈ ਕਿਵੇਂ ਧੂੜ ਉੱਡਦੀ ਫਿਰਦੀ ਹੈਗੀ। 5-5 ਮਿੰਟਾਂ ਬਾਅਦ ਭਰਾ ਬਦਲ ਦਿੰਦੇ ਨੇ, 5-5 ਮਿੰਟਾਂ ਬਾਅਦ। ਆ ਵੀ ਗਾਰਾ ਬਈ ਆਪਣਾ, ਆਹ ਆ ਵੀ ਬਈ ਆਪਣਾ। ਐ ਕਿਹਾ ਤੇ ਕਹਿੰਦੇ ਬਈ ਚਾਰ ਕਾਹਨ ਨੇਗੇ ਭਰੇ ਨੇਗੇ। ਮੇਰੇ ਸਾਲੇ ਅੱਧੇ ਮਿੰਟ ਵਿਹਲੇ ਕਰਤੇ ਉਹਨਾਂ ਨੇ।
ਓਏ ਇਹੋ ਜਿਹੇ ਕਿਹੜੇ ਨੇ ਬੰਦੇ, ਮੈਨੂੰ ਤਾਂ ਦਿਖਾ।
ਓਏ ਹੋ ਉਹਦੇ ਸਾਹਮਣੇ ਬੈਠੇ ਟੈਂਪੂ ਵਾਲੇ।
ਉਹ ਉਹਨਾਂ ਤਾਂ ਸਾਰਾ ਅੱਧਾ ਵਿੱਘਾ ਸਰੋਂ ਦਾ ਮਸਾ ਸੀ, ਇੰਨੀ ਸਰੋਂ ਕਿੱਥੋਂ ਲੈ ਆਏ ਉਹ?
ਮੈਨੂੰ ਨਹੀਂ ਪਤਾ ਕਿੱਥੋਂ ਲੈ ਕੇ ਆਏ ਨੇ ਕਿੱਥੋਂ ਨਾ, ਪਰ ਮੇਰੇ ਸਾਹ ਦਾ ਉਧਰ ਮੇਰੇ ਬੰਦੇ ਲੇਰਾ ਮਾਰਦੇ ਨੇ। ਉਹ ਕਹਿੰਦੇ ਸਾਨੂੰ ਬਈ ਰੋਟੀ ਨਹੀਂ ਖਾਣ ਦਿੰਦੇ ਹੈਗੇ, ਦੇ ਭਰਾ ਲੈ ਭਰਾ, ਦੇ ਭਰਾ ਲੈ ਭਰਾ।
ਆਮਲਾ ਟੈਂਪੂ 'ਚ ਉਹੀ ਨਹੀਂ ਭਜਾਈ ਫਿਰਦੇ ਸੀ।
ਅੱਧੀ ਕਿਲੋ ਭੁੱਕੀ ਖਾ ਗਏ। ਹੋਰ ਟੈਂਪੂ ਪਤਾ ਨਹੀਂ ਕਿਹਦਾ ਅੜ ਗਿਆ, ਅੱਧੀ ਕਿਲੋ ਭੁੱਕੀ ਖਾ ਗਏ।
ਪਤੰਦਰਾਂ ਨੇ ਇਹਨਾਂ ਦਾ ਦੇਖਣੋਂ ਹਟਾ ਪਿਆ ਸੀਗਾ। ਮੈਂ ਤੈਨੂੰ ਲੱਭੀ ਜਾਂਦਾ ਪੈਂਦਾ, ਦਿਖੇ ਦਾ ਤਾਂ ਜੇ ਪੈਂਦਾ ਕੁਛ ਦਿਖੇ ਮੂਹਰੋਂ।
ਉਹ ਕਾ ਦੇਖੇ ਯਾਰ, ਮੇਰਾ ਸਾਲ ਦਾ ਵੀ ਟਰੈਕਟਰ ਦੀ ਅੱਧੀ ਟੈਂਕੀ ਥੱਲੇ ਲੱਗ ਗਈ ਹੋਊਗੀ। ਮੈਂ ਤਾਂ ਅੱਕਿਆ ਪਿਆ ਯਾਰ, ਨਾ ਮੇਰਾ ਖਹਿੜਾ ਹਟਦੇ ਨੇਗੇ।
ਚੱਲ ਤੂੰ ਹੁਣ ਮੈਨੂੰ ਐਂ ਦੱਸ, ਮੈਂ ਕਿੰਨੇ ਟਾਈਮ ਨੂੰ ਆਵਾਂ ਤੇਰੇ ਕੋਲੇ?
ਉਹ ਟਾਈਮ ਟੂਮ ਦਾ ਭਰਾਵਾ ਮੈਨੂੰ ਨਹੀਂ ਪਤਾ ਹੈਗਾ। ਮੈਂ ਤਾਂ ਇੱਧਰ ਦਿਹਾੜੀਆਂ ਰੋਟੀ ਮੰਗਦੇ ਨੇ, ਮੈਂ ਤਾਂ ਉਹਨਾਂ ਤੋਂ ਲੁਕਦਾ ਉਰੇ ਬਹਿ ਗਿਆ। ਇੱਧਰ ਮੈਂ ਕਿਹਾ ਲੋਕ ਮੇਰੇ ਗਲ ਫੜਦੇ ਨੇ ਕਿ ਵੀ ਹਾਂ ਹਾਂ ਸਾਡੀ ਵਾਰੀ ਨਹੀਂ, ਸਾਡੀ ਵਾਰੀ ਨਹੀਂ ਹੈਗੀ। ਤੜਕੇ ਦੁਪਹਿਰ ਹੋ ਗਈ।
ਤੂੰ ਤਾਂ ਹੁਣ ਕੱਚੀਆਂ ਗੱਲਾਂ ਹੀ ਕਰੀ ਜਾਂਦਾ ਯਾਰ।
ਬਾਈ ਮੇਰੀ ਸੁਣ ਲੈ ਗੱਲ, ਉਹ ਟਰੈਕਟਰ ਚੱਲਦਾ ਹੈਗਾ, ਜਦੋਂ ਬੰਦ ਹੋ ਗਿਆ ਤਾਂ ਇਹ ਸਮਝ ਲਈ ਬਾਈ ਉਹਨੇ ਸਰੋਂ ਨਿਕਲ ਗਈ। ਉਹਦੀ ਆ ਕੇ ਆਪਦੀ ਜਿੱਥੇ ਲਵਾਉਣੀ ਉੱਥੇ ਲਵਾ ਲਈ, ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਹੁਣ ਮੈਨੂੰ ਹੀ ਪਤਾ ਟਰੈਕਟਰ ਕਦੋਂ ਬੰਦ ਹੋਊਗਾ।
ਮੈਨੂੰ ਤਾਂ ਆਪ ਨਹੀਂ ਪਤਾ ਕਦੋਂ ਬੰਦ। ਉਹ ਮੈਂ ਤਾਂ ਆਪ ਔਖਾ ਹੋਇਆ ਖੜਾ ਯਾਰ। ਹੁਣ ਆਹ ਦੇਖ ਲੈ, ਆਹ ਪਰ ਇਹਨੂੰ ਬਾਟਾ ਲਾ ਰੱਖਿਆ ਹੈਗਾ, ਐਡੀ ਉੱਚੀ ਧਾਕ ਸੀ ਮੇਰੇ ਅੱਧੀ ਪਈ ਆ ਹਜੇ ਇਹ।
ਆਹ ਖੰਬੇ ਕੋਲੇ ਪਈ ਆ ਜਿਹੜੀ ਸੁੱਕੀ ਜੀ, ਉਹ ਇਹ ਤਾਂ ਮੇਰੀ ਆ ਪਤੰਦਰਾ ਸਰੋਂ।
ਹਾਂ, ਜਿਹੜੇ ਖੰਭੇ ਕੋਲੇ ਪਈ ਹੈਗੀ। ਮੈਨੂੰ ਨਹੀਂ ਪਤਾ ਬਾਈ, ਆਪਦੀ ਆਪ ਗੌਰ ਕਰੋ।
ਮੈਂ ਤਾਂ ਇਹ ਲਾਣੇਦਾਰ ਨਾਲ ਗੱਲ ਕਰ। ਕੋਈ ਨਾ, ਇਹਨਾਂ ਨੂੰ ਤਾਂ ਹੁਣ ਦੂਜੇ ਲੋਟ ਹੀ ਦੇਖਣਾ ਪਊਗਾ।
ਅਰੇ ਕਿੰਨੀ ਭਰਾ ਲਾ ਅੱਜ ਹੈ ਤੂੰ ਬੇਪੜਾ ਮਾਰ ਕੇ
ਹੋਰ
ਉਹ ਕਿਵੇਂ ਬਾਬੇ?
ਪੇਪਾ।
ਉਹ ਬਾਗ ਜੋ ਭੈਣ ਦੇ ਕਢਾਵੇ ਮਲੰਗ।
ਕਿਉਂ ਕੀ ਹੋ ਗਿਆ? ਉਹ ਮੱਚੇ ਪਏ ਨੇ ਲੋਕ ਵੀ ਸਰੋਂ ਬਾਹਲੀ ਨਿਕਲ ਗਈ ਇਹਨਾਂ ਦੀ।
ਲੈ ਹਾਂ, ਲੋਕ ਵੀ ਫੂਕੇ ਪਏ ਨੇ ਅੰਦਰੋਂ ਅੰਦਰ ਹੀ।
ਹਾਂ ਹਾਂ, ਤੁਸੀਂ ਮੇਰੇ ਨਾਲ ਰੀਸ ਕਰੋਗਾ।
ਆ ਬਾਪੂ ਜਮਾ ਚੜਾਈਆਂ ਦੇ ਕੰਮ
ਪੂਰਾ।
ਮੈਂ ਕਹਿੰਦਾ ਤੂੰ ਐਂ ਕਰ, ਚਾਹ ਬਣਾ ਕਰ।
ਸਿਰੇ ਲਾਤੀ ਗੱਲ ਸਿਰੇ।
ਪੁੱਤ ਨਿਕਲੀ ਆਪਣੀ ਸਰੋਂ,
ਓਏ ਬਾਪੂ, ਸਰੋਂ ਦਾ 2 ਦਿਨ ਲੱਗਣਗੇ ਹੁਣ ਨਿਕਲਣ ਨੂੰ।
ਇੰਨਾ ਟਾਈਮ ਲੱਗੂ
ਉਹਦਾ ਟਾਈਮ ਲੱਗੂ ਬਾਪੂ ਦਾ ਫਾਹਾ ਲੈ ਗਿਆ ਅੜੰਬੇ ਵਾਲਾ ਤਾਂ।
ਕਿਉਂ?
ਲੈ, ਇੰਨੀ ਸਰੋਂ ਨਿਕਲਦੀ ਝੱਲੀ ਜਾਂਦੇ ਬੰਦੇ ਤਾਂ।
ਐਡਾ ਐਡਾ ਦਾਣਾ ਸਰੋਂ ਦਾ,
ਲੱਡੂ ਜਾਂ ਲੱਡੂ ਬਾਟਾ ਐਡਾ ਲੱਡੂਆਂ ਦੇ ਦਾਣੇ।
ਦੋ ਵਾਰ ਤਾਂ ਟਰੈਕਟਰ ਖੜ ਗਿਆ।
ਪੁੱਤ ਮੇਰੀ ਗੱਲ ਸੁਣ ਲਓ, ਹੁਣ ਫਾਹਾ ਦਾ ਦਰਵਾਜ਼ੇ ਮੈਂ ਲਾਉਂਗਾ।
ਕਿਉਂ ਬਾਪੂ ਤੈਨੂੰ ਕਿਉਂ ਗਿਆ ਜਾ
ਓ ਯਾਰ,
ਪੰਚਾਇਤ ਦਾ ਫੋਨ ਮੈਨੂੰ ਆ ਗਿਆ, ਉਹ ਮੁੰਡਾ ਹਰਪ੍ਰੀਤ ਲਾਂਭਾ ਦੇ ਗਾਲਾਂ ਕੱਢ ਕੇ ਘਰੇ। ਅੱਧੇ ਪਿੰਡ ਦੇ ਮੈਨੂੰ ਫੋਨ ਆ ਗਏ ਵੀ ਛੋਟੇ ਮੁੰਡੇ ਟੈਂਪੂ ਰਾਕਟ ਬਣਾ ਰੱਖਿਆ, ਰਾਕਟ ਟੈਂਪੂ ਟੈਂਪੂ।
ਕਿਉਂ ਟੈਂਪੂ ਭੁਲੇਖਾ ਪੈ ਗਿਆ ਉਹ ਭੁਲੇਖਾ ਹੋਰ ਨਾ ਹੋਵੇ।
ਪੁੱਤ ਮੈਂ ਉੱਥੇ ਭੋਗ ਤੇ ਜਾ ਕੇ ਬੈਠਿਆ, ਮੈਨੂੰ ਉਹਦੀ ਫੋਨ ਵੱਜ ਗਿਆ ਵੀ ਆ ਜਾ। ਮੈਂ ਤਾਂ ਉਹਦੀ ਆ ਗਿਆ ਖੜੇ ਪੈਰੀ।
ਚੱਲ ਬਾਪੂ ਕੁਛ ਨਹੀਂ ਹੁੰਦਾ, 20 ਮਿੰਟ ਦੀ ਬੇਸ਼ਰਮੀ ਐ, ਨੀਵੀਂ ਜਿਹੀ ਪਾ ਕੇ ਖੜਾ ਰਹੀ।
ਹਾਂ, ਗੱਲ ਬਣ ਗਈ।
ਖੜ ਜਾ।